ਬੱਚਿਆਂ ਦੀ ਸਕੂਲ ਵੈਨ ਤੇ ਪੱਥਰ ਮਾਰਨ ਦੇ ਨਾਲ ਕੀ ਭਗਵਾਨ ਖੁਸ਼ ਹੋਣਗੇ? ਇਹ ਸਵਾਲ ਅੱਜ ਤੁਹਾਨੂੰ ਤਾਂ ਪੁੱਛ ਰਿਹਾ ਕਿਉਂਕਿ ਕੁਝ ਕਾਂਵੜੀਆਂ ਦੇ ਵੱਲੋਂ ਇੱਕ ਬੱਸ ਦੇ ਉੱਤੇ ਜੰਮ ਕੇ ਪੱਥਰ ਵਰਾਏ ਗਏ ਨੇ ਤੇ ਉੱਥੇ ਮੌਜੂਦ ਲੋਕਾਂ ਨੇ ਜਦ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਲੋਕਾਂ ਦੇ ਨਾਲ ਵੀ ਬਦਤਮੀਜ਼ੀ ਕੀਤੀ ਤੇ ਧੱਕੇਸ਼ਾਹੀ ਕੀਤੀ ਹੈ। ਵੀਡੀਓ ਸਾਹਮਣੇ ਆਈ ਹੈ ਹਰਿਆਣਾ ਤੋਂ, ਜਿੱਥੇ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਇਹ ਵੀਡੀਓ ਸਾਹਮਣੇ ਆਈ। ਇੱਕ ਸਕੂਲ ਵੈਨ ਜਾ ਰਹੀ ਸੀ ਤਾਂ ਐਸੇ 'ਚ ਸਕੂਲ ਵੈਨ ਕਿਤੇ ਕਾਂਵੜੀਆਂ ਦੇ ਨਾਲ ਟੱਚ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਕਾਂਵੜੀਆਂ ਦਾ ਗੁੱਸਾ ਇੰਨਾ ਜ਼ਿਆਦਾ ਭਖ ਗਿਆ ਕਿ ਉਹਨਾਂ ਨੇ ਉਸ ਸਕੂਲ ਵੈਨ ਦੇ ਡਰਾਈਵਰ ਦੇ ਨਾਲ ਵੀ ਬਦਤਮੀਜ਼ੀ ਕੀਤੀ, ਉੱਥੇ ਮੌਜੂਦ ਲੋਕਾਂ ਨੂੰ ਵੀ ਬੁਰਾ ਭਲਾ ਬੋਲਿਆ ਤੇ ਪੱਥਰ ਚੱਕ ਕੇ ਉਸ ਬੱਸ ਦੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੇ। ਉਹ ਤਾਂ ਗਨੀਮਤ ਰਹੀ ਕਿ ਬੱਚਿਆਂ ਨੂੰ ਸਮਾਂ ਰਹਿੰਦੇ ਬੱਸ ਦੇ ਹੇਠਾਂ ਉਤਾਰ ਲਿਆ ਸੀ, ਨਹੀਂ ਤਾਂ ਜੇ ਕਿਤੇ ਬੱਚੇ ਅੰਦਰ ਹੁੰਦੇ ਤਾਂ ਉਹਨਾਂ ਬੱਚਿਆਂ ਨੂੰ ਵੀ ਇਸ ਦੇ ਨਾਲ ਗੰਭੀਰ ਸੱਟਾਂ ਲੱਗ ਸਕਦੀਆਂ ਸੀ। ਇਸ ਤੋਂ ਬਾਅਦ ਹੁਣ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਭਗਵਾਨ ਦੇ ਨਾਮ ਦੇ ਉੱਤੇ ਕਾਂਵੜੀਏ ਭਗਵਾਨ ਸ਼ਿਵ ਨੂੰ ਜਲ ਚੜਾਉਣ ਦੇ ਲਈ ਜਾਂਦੇ ਨੇ, ਤਾਂ ਐਸੇ ਦੇ ਵਿੱਚ ਕੀ ਭਗਵਾਨ ਸ਼ਿਵ ਖੁਸ਼ ਹੋਣਗੇ ਇਸ ਤਰੀਕੇ ਦਾ ਵਰਤਾਅ ਦੇਖ ਕੇ, ਤੇ ਕੀ ਇਸ ਤਰ੍ਹਾਂ ਕਾਂਵੜ ਯਾਤਰਾ ਕਰਨ ਦਾ ਕੋਈ ਲਾਭ ਮਿਲੇਗਾ? ਬੀਤੇ ਕੁਝ ਦਿਨਾਂ ਤੋਂ ਜੋ ਘਟਨਾਵਾਂ ਵਾਪਰ ਰਹੀਆਂ ਨੇ, ਉਸ ਤੋਂ ਬਾਅਦ ਇਹੀ ਸਵਾਲ ਤਕਰੀਬਨ ਹਰ ਰੋਜ਼ ਹੀ ਉੱਠਦਾ ਹੈ, ਕਿਉਂਕਿ ਕਦੇ ਕਿਸੇ ਜਗ੍ਹਾ ਤੇ ਵਿਵਾਦ ਹੋ ਰਿਹਾ ਤੇ ਕਦੇ ਕਿਸੇ ਜਗ੍ਹਾ ਤੇ। ਹਾਲੀਆ ਸਮੇਂ 'ਚ ਯੂਪੀ ਤੋਂ ਹੀ ਘਟਨਾਵਾਂ ਜੋ ਸਾਹਮਣੇ ਆਈਆਂ ਨੇ, ਪਹਿਲਾਂ ਇੱਕ ਵਿਅਕਤੀ ਦੀ ਜਦ ਗੱਡੀ ਟੱਚ ਹੋ ਗਈ ਸੀ ਕਾਂਵੜੀਆਂ ਦੇ ਨਾਲ, ਉਸ ਦੀ ਗੱਡੀ ਨੂੰ ਭੰਨ ਦਿੱਤਾ, ਤੇ ਦੂਸਰੇ ਪਾਸੇ ਪੁਲਿਸ ਦੀ ਇੱਕ ਗੱਡੀ ਜੋ ਕਿ ਬੀਤੇ ਦਿਨੀ ਸਾਹਮਣੇ ਆਈ, ਉਸ ਗੱਡੀ ਨੂੰ ਵੀ ਚਕਨਾਚੂਰ ਕਰ ਦਿੱਤਾ ਇਹਨਾਂ ਕਾਂਵੜੀਆਂ ਨੇ। ਤਾਂ ਐਸੇ ਦੇ ਵਿੱਚ ਜੇਕਰ ਧਾਰਮਿਕ ਯਾਤਰਾ ਦੇ ਉੱਤੇ ਜਾ ਰਹੇ ਹੋ ਤਾਂ ਕੀ ਧਾਰਮਿਕ ਯਾਤਰਾ ਸਫਲ ਹੋਏਗੀ ਜਦੋਂ ਆਮ ਲੋਕਾਂ ਦਾ ਹੀ ਤੁਸੀਂ ਇਸ ਤਰ੍ਹਾਂ ਨੁਕਸਾਨ ਕਰ ਰਹੇ ਹੋ, ਕਿੰਨੇ ਲੋਕਾਂ ਦਾ ਦਿਲ ਦੁਖਾ ਕੇ ਜਾ ਰਹੇ ਹੋ? ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਦਿਲਾਂ ਦੇ ਵਿੱਚ ਰੱਬ ਵਸਦੇ, ਦਿਲਾਂ 'ਚ ਭਗਵਾਨ ਵਸਦੇ ਨੇ। ਤਾਂ ਜਦ ਕਿਸੇ ਦਾ ਤੁਸੀਂ ਦਿਲ ਦੁਖਾ ਕੇ ਅੱਗੇ ਜਾਓਗੇ, ਕਿਸੇ ਦਾ ਇੰਨਾ ਜ਼ਿਆਦਾ ਨੁਕਸਾਨ ਕਰੋਗੇ, ਭਲਾ ਕਿਸ ਤਰੀਕੇ ਦੇ ਨਾਲ ਤੁਹਾਨੂੰ ਧਾਰਮਿਕ ਯਾਤਰਾ ਦਾ ਫਲ ਮਿਲੇਗਾ? ਇਹ ਤਾਂ ਸਵਾਲ ਖੜਾ ਹੀ ਹੁੰਦਾ। ਹੁਣ ਇਸ ਘਟਨਾ ਦਾ ਵੀ ਜੇਕਰ ਜ਼ਿਕਰ ਕਰ ਲਈਏ ਤਾਂ ਕਈ ਲੋਕ ਨੇ ਜਿਨ੍ਹਾਂ ਦੀ ਗੱਡੀਆਂ ਦਾ ਨੁਕਸਾਨ ਕੀਤਾ, ਉਹਨਾਂ ਨੇ ਕਿਵੇਂ ਮਿਹਨਤ ਕਰਕੇ ਉਹ ਗੱਡੀਆਂ ਲੱਤੀਆਂ ਹੋਣਗੀਆਂ। ਹੁਣ ਅੱਜ ਦੀ ਘਟਨਾ ਦਾ ਜ਼ਿਕਰ ਕਰੀਏ, ਹਰਿਆਣਾ ਦੀ ਇਹ ਘਟਨਾ ਹੈ ਜਿੱਥੇ ਕਿ ਜਦ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਬੱਸ ਨੂੰ ਨਿਸ਼ਾਨਾ ਬਣਾਇਆ। ਇੱਕ ਵਾਰ ਵੀ ਨਹੀਂ ਸੋਚਿਆ ਕਿ ਉਸ ਦੇ ਵਿੱਚ ਬੱਚੇ ਮੌਜੂਦ ਨੇ। ਉਹ ਬੱਚੇ ਜੋ ਕਿ ਪੂਰੇ ਚਾਵਾਂ ਦੇ ਨਾਲ ਮਾਪੇ ਭੇਜਦੇ ਨੇ, ਉਹਨਾਂ ਦੇ ਹਰ ਇੱਕ ਮਾਪੇ ਦਾ ਜੋ ਕਹਿੰਦੇ ਆ ਨਾ ਕਿ ਅੱਖਾਂ ਦਾ ਤਾਰਾ ਹੁੰਦਾ ਬੱਚਾ, ਤੇ ਐਸੇ ਦੇ ਵਿੱਚ ਜੇਕਰ ਕਿਸੇ ਬੱਚੇ ਨੂੰ ਇੱਕ ਝਰੀਟ ਵੀ ਲੱਗ ਜਾਂਦੀ ਤਾਂ ਜ਼ਿੰਮੇਵਾਰ ਕੌਣ ਸੀ? ਫਿਰ ਉਸ ਤੋਂ ਬਾਅਦ ਜੇਕਰ ਕਾਰਵਾਈ ਹੁੰਦੀ ਤਾਂ ਫਿਰ ਕਹਿਣਾ ਸੀ ਕਿ ਧਰਮ ਦੇ ਆਧਾਰ ਦੇ ਉੱਤੇ ਕੋਈ ਕਾਰਵਾਈ ਕਰ ਦਿੱਤੀ ਹੈ, ਸਾਨੂੰ ਨਿਸ਼ਾਨਾ ਬਣਾਇਆ ਗਿਆ। ਪਰ ਇੱਥੇ ਸਮਝਣ ਦੀ ਇਹ ਵੀ ਲੋੜ ਹੈ ਕਿ ਜੇਕਰ ਇਸ ਤਰੀਕੇ ਦੀ ਯਾਤਰਾ ਕੀਤੀ ਜਾ ਰਹੀ ਹੈ ਤਾਂ ਉਸ ਦੀ ਇੱਕ ਮਰਿਆਦਾ ਤੇ ਖੁਦ ਉਸ ਯਾਤਰਾ ਨੂੰ ਬੜੀ ਹਲੀਮੀ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਕਾਂਵੜ ਬਹੁਤ ਸਾਰੇ ਲੋਕ ਕਰਦੇ ਨੇ, ਦੇਸ਼ ਭਰ ਦੇ ਵਿੱਚੋਂ ਲੱਖਾਂ ਜੋ ਸ਼ਰਧਾਲੂ ਨੇ ਇਸੇ ਤਰੀਕੇ ਨਾਲ ਕਾਂਵੜ ਲੈ ਕੇ ਜਾਂਦੇ ਨੇ। ਪਰ ਇਹ ਮਹਿਜ਼ ਕੁਝ ਕੁ ਲੋਕ ਹੀ ਨੇ ਜੋ ਇਸ ਤਰ੍ਹਾਂ ਸਥਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਦੇ ਕਾਰਨ ਹੀ ਬਾਕੀ ਵੀ ਲੋਕ ਬਦਨਾਮ ਹੁੰਦੇ ਨੇ, ਕਿਉਂਕਿ ਕਾਂਵੜ ਯਾਤਰਾ ਕੋਈ ਅੱਜ ਤੋਂ ਨਹੀਂ, ਇਹ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ, ਇਸ ਦਾ ਇਤਿਹਾਸ ਬਹੁਤ ਪੁਰਾਣਾ ਹੈ। ਤਾਂ ਐਸੇ 'ਚ ਜਦ ਇੰਨਾ ਇਤਿਹਾਸ ਇਸ ਦਾ ਵਧੀਆ ਹੈ, ਇੰਨਾ ਇਤਿਹਾਸ ਅਸੀਂ ਕਹਿੰਦੇ ਆ ਕਿ ਮਾਣਪੂਰਵਕ ਹੈ, ਤਾਂ ਕਿਉਂ ਦਾਗਦਾਰ ਕੀਤਾ ਜਾ ਰਿਹਾ ਇਸ ਯਾਤਰਾ ਨੂੰ ਮਹਿਜ਼ ਕੁਝ ਲੋਕਾਂ ਦੇ ਕਰਕੇ? ਇਸ ਦੇ ਲਈ ਲੋੜ ਹੈ ਐਸੇ ਵਿਅਕਤੀਆਂ ਤੇ ਸਖਤ ਐਕਸ਼ਨ ਲੈਣ ਦੀ ਜੋ ਕਿ ਯਾਤਰਾ ਦੇ ਚੱਲਦੇ ਹੋਏ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਹਾਲਾਂਕਿ ਇਸ ਘਟਨਾ ਦੇ ਵਿੱਚ ਪੁਲਿਸ ਦੇ ਵੱਲੋਂ ਉਹਨਾਂ ਨੂੰ ਸਮਝਾ ਕੇ ਤੋਰ ਤਾਂ ਦਿੱਤਾ ਗਿਆ, ਪਰ ਜੋ ਨੁਕਸਾਨ ਕੀਤਾ ਹੈ ਤੇ ਆਮ ਲੋਕਾਂ ਨੂੰ ਤੰਗ ਕੀਤਾ ਹੈ, ਉਸ ਦਾ ਜ਼ਿੰਮੇਵਾਰ ਕੌਣ, ਇਹ ਸਵਾਲ ਬਣਿਆ ਹੋਇਆ।
हम हरिद्वार से कावड़ लेकर आ रहे हैं, कालांवाली से आए, कालांवाली जाने था। तो वो एक बस वाला था, उसमें बच्चे थे, ठीक है। वो मेरे से साइड मांग रहा था, हॉर्न दे रहा था बार बार में। और मैंने क्या किया, मैं उसको साइड देने लगा, साइड देने लगा, मैंने उसको हाथ दे दिया, वहां पर गंद आ गया, ठीक है। गंद आकर मैं उसको साइड देने लगा जब, तो उसने लाकर, मैं उन्हें उसका हाथ दे दिया, भी 1 मिनट रोक ला, उसके बाद ले जाना, ठीक है। उसने लाकर पीछे से इसके बाइक से जो बाई साइड शीशा होता है ना, उस पालकी में खंडित कर उसमें लगा दी और लगाकर उसने ब्रेक लगा दिए। तो कावड़ मैंने खींच ली, खींची तो जाएगी, ठीक है। उसने जकदम ब्रेक लगा दी और उसके शीशे में अलझ गई, अलझ के और जो सारी कावड़ खंडित हो गई।
बच्चे थे, दूसरी गाड़ी में डाल कर ले गए हम। उसके बाद बच्चे जाने के बाद इन्होंने गाड़ी तोड़ी।
बाद में तोड़ी है, बच्चे ले जाने के बाद। बात क्या हुई थी? साइड सूट देने की बात हुई थी?
साइड का माड़ा थोड़ा सा उनके वो कावड़ के साथ टच हो गया था।
टच हो गया था।
बस ये कह रहे हैं जल्दी इनको पहले गिरफ्तार करो, हम कह रहे कंप्लेंट दे तो पर्चा दर्ज कर देते हैं, कर लें गिरफ्तार।
तो कावड़िए कहाँ के थे सर ये?
कावड़िए तो पता करेंगे कहाँ के।